ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਡਰ ਕਿਸ ਗੱਲ ਦਾ ਹੈ? ਕਿਉਂ ਪੱਕੇ ਡੇਰੇ ਲਾ ਲਏ ਨੇ ਹਲਕਾ ਲੁਧਿਆਣਾ ਪੱਛਮੀ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ? ਕੀ ਲੁਧਿਆਣੇ ਦੇ ਵਿੱਚ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦੁਆਰਾ? ਕੀ ਲੁਧਿਆਣੇ ਦੇ ਲੋਕਾਂ ਨੇ ਸੰਜੀਵ ਅਰੋੜਾ ਨੂੰ ਨਕਾਰ ਦਿੱਤਾ ਹੈ? ਇੱਕ ਪਾਸੇ ਗੁਰਪ੍ਰੀਤ ਗੋਗੀ ਦੀ ਮੌਤ ਹੋਈ, ਈਵਨ ਦੋ ਗੁਰਪ੍ਰੀਤ ਗੋਗੀ ਦੇ ਵੀ ਸਬੰਧ ਆਮ ਆਦਮੀ ਪਾਰਟੀ ਦੀ ਹਾਈ ਕਮਾਨ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਚੰਗੇ ਨਹੀਂ ਸਨ, ਕਿਉਂਕਿ ਉਹਨਾਂ ਨੇ ਜਿਹੜਾ ਨੀਂਹ ਪੱਥਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰੱਖਿਆ ਗਿਆ, ਉਸ ਨੂੰ ਡਾਂਗਾਂ ਮਾਰ-ਮਾਰ ਕੇ ਤੋੜ ਦਿੱਤਾ ਕਿ ਜੇਕਰ ਕੰਮ ਹੀ ਨਹੀਂ ਕਰਨਾ, ਫਿਰ ਫਾਇਦਾ ਕੀ? ਗੁਰਪ੍ਰੀਤ ਗੋਗੀ ਨੇ ਸੱਚ ਬੋਲਿਆ, ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਮੌਤ ਤੇ ਵੀ ਵੱਡਾ ਸਸਪੈਂਸ ਬਣਿਆ ਹੋਇਆ ਹੈ। ਸੋਚਿਆ ਸੀ ਕਿ ਤਰਸ ਦੇ ਆਧਾਰ ਤੇ ਉਹਨਾਂ ਦੀ ਧਰਮ ਪਤਨੀ ਨੂੰ ਟਿਕਟ ਮਿਲੇਗੀ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਪੱਕੇ ਡੇਰੇ ਲਾਏ। ਭਾਰਤ ਭੂਸ਼ਣ ਆਸ਼ੂ ਦੇ ਹੌਸਲੇ ਬੁਲੰਦ ਤੇ ਪਰਉਪਕਾਰ ਸਿੰਘ ਘੁੰਮਣ, ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਮਨੀ ਚੋਣ ਲੜ ਰਹੇ ਨੇ, ਉਹਨਾਂ ਦੇ ਵੀ ਹੌਸਲੇ ਬੁਲੰਦ। ਭਾਰਤੀ ਜਨਤਾ ਪਾਰਟੀ ਨੇ ਆਪਣਾ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਨਹੀਂ ਉਤਾਰਿਆ। ਭਾਰਤੀ ਜਨਤਾ ਪਾਰਟੀ ਜੇਕਰ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰਦੀ ਹੈ, ਹਿੰਦੂ ਭਾਈਚਾਰੇ ਦੀ ਵੋਟ ਜਿਹੜੀ ਹੈ ਉਹ ਰਵਨੀਤ ਬਿੱਟੂ ਦੇ ਮੂੰਹ ਨੂੰ ਜਿਹੜੀ ਪਵੇਗੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ। ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਰਵਨੀਤ ਬਿੱਟੂ ਦੀ ਧਰਮ ਪਤਨੀ ਜਾਂ ਪੰਜਾਬੀ ਅਦਾਕਾਰ ਹੌਬੀ ਧਾਲੀਵਾਲ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਪਿਛਲੇ ਦਿਨਾਂ ਵਿੱਚ ਖਬਰਾਂ ਇਹ ਵੀ ਨਸ਼ਰ ਹੋ ਰਹੀਆਂ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ, ਭਾਵੇਂ ਉਸ ਦਾ ਹਲਕਾ ਨਹੀਂ ਲੁਧਿਆਣਾ ਪੱਛਮੀ। ਲੇਕਿਨ ਜਿਹੜੀ ਕਾਂਟੇ ਦੀ ਟੱਕਰ ਹੈ, ਇਸ ਸਮੇਂ ਤਿੰਨਾਂ ਦੇ ਵਿਚਕਾਰ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਹੋਵੇ, ਚਾਹੇ ਕਾਂਗਰਸ ਪਾਰਟੀ ਵੱਲੋਂ ਭਾਰਤ ਭੂਸ਼ਣ ਆਸ਼ੂ ਹੋਣ ਤੇ ਚਾਹੇ ਹੋਵੇ ਸੱਤਾਧਾਰੀ ਹਾਕਮ ਧਿਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ, ਜੋ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਵੀ ਨੇ। ਲੇਕਿਨ ਭੰਡੀ ਪ੍ਰਚਾਰ ਰੱਜ ਕੇ ਹੋ ਰਿਹਾ ਹੈ ਆਮ ਆਦਮੀ ਪਾਰਟੀ ਦਾ। ਇਹ 27 ਜਿਹੜੀਆਂ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਉਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਜਿਹੜਾ ਪ੍ਰਭਾਵ ਹੈ ਉਹ ਸਿੱਧਾ ਪਵੇਗਾ। ਲੇਕਿਨ ਇਹ ਆਮ ਆਦਮੀ ਪਾਰਟੀ ਦੇ ਕਨਵੀਨਰ ਦੀ ਸਭ ਤੋਂ ਵੱਡੀ ਸਿਰਦਰਦੀ ਬਣ ਗਈ ਹੈ ਕਿ ਜੇਕਰ ਸੰਜੀਵ ਅਰੋੜਾ ਜਿੱਤ ਜਾਂਦੇ ਨੇ, ਮੈਂਬਰ ਆਫ ਪਾਰਲੀਮੈਂਟ ਮੈਂ ਬਣਾਂਗਾ। ਇਸ ਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਫਿਰ ਪੱਕੇ ਡੇਰੇ ਲਾਣੇ ਨੇ ਅਰਵਿੰਦ ਕੇਜਰੀਵਾਲ ਨੇ ਦਿੱਲੀ, ਦਿੱਲੀ ਦੇ ਪੈਸੇ ਤੇ ਦਿੱਲੀ ਦੀਆਂ ਕੋਠੀਆਂ, ਦਿੱਲੀ ਦੀਆਂ ਗੱਡੀਆਂ, ਦਿੱਲੀ ਦੀਆਂ ਗੱਡੀਆਂ ਛੱਡ ਕੇ ਆਏ ਹੋਏ ਲੋਕ, ਕਿਉਂਕਿ ਉਧਰ ਤਾਂ ਪੈਸਾ ਕੁਝ ਬਣ ਨਹੀਂ ਰਿਹਾ ਇਹਨਾਂ ਕੋਲ, ਨਾ ਹੀ ਇਹਨਾਂ ਦੇ ਕੋਲ ਕੋਈ ਪੈਸਾ ਰਹਿ ਗਿਆ ਹੁਣ, ਪਾਰਟੀ ਫੰਡ ਵੀ ਇਹਨਾਂ ਦਾ ਨਹੀਂ ਜ਼ਿਆਦਾ ਹੈ। ਇਸ ਕਰਕੇ ਹੁਣ ਇਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਕੋਠੀ ਲੈਣੀ ਪਵੇਗੀ, ਪੰਜਾਬ ਦੇ ਪੈਸੇ ਦੀ ਗੱਡੀ ਲੈਣੀ ਪਵੇਗੀ, ਪੰਜਾਬ ਵਿੱਚ ਸਿਆਸਤ ਕਰਨੀ ਪਵੇਗੀ, ਕਿਉਂਕਿ ਇਹ ਦਿੱਲੀ ਵੱਲੋਂ ਨਕਾਰੇ ਹੋਏ ਲੋਕ ਨੇ। ਇਸ ਕਰਕੇ ਹਰ ਹੀਲਾ ਵਸੀਲਾ ਲਾ ਕੇ ਜਿਹੜੀ ਹੈ ਜਿਮਨੀ ਚੋਣ ਜਿੱਤਣਾ ਚਾਹੁੰਦੇ ਨੇ। ਲੇਕਿਨ ਕਾਂਟੇ ਦੀ ਟੱਕਰ ਭਾਰਤ ਭੂਸ਼ਣ ਆਸ਼ੂ ਤੇ ਵੀ ਬਣੀ ਹੋਈ ਹੈ, ਕਿਉਂਕਿ ਉਹ ਵੀ ਕਿਸੇ ਤੋਂ ਘੱਟ ਨਹੀਂ, ਕਿਉਂਕਿ ਦੋ ਵਾਰ ਉਹ ਲਗਾਤਾਰ ਕਾਂਗਰਸ ਪਾਰਟੀ ਵੱਲੋਂ ਹਲਕਾ ਲੁਧਿਆਣਾ ਪੱਛਮੀ ਦੇ ਸਾਂਸਦ ਰਹਿ ਚੁੱਕੇ ਨੇ। ਪਰ ਉਪਕਾਰ ਸਿੰਘ ਘੁੰਮਣ ਭਾਵੇਂ ਨਵੇਂ ਨੇ, ਲੇਕਿਨ ਉਹਨਾਂ ਦਾ ਪਿਛੋਕੜ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਨੇ। ਆ ਥੋੜ੍ਹੇ ਦਿਨਾਂ ਬਾਅਦ ਸੁਖਬੀਰ ਸਿੰਘ ਬਾਦਲ ਵੀ ਪੱਕੇ ਤੌਰ ਤੇ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੇ। ਪਹਿਲਾਂ 2 ਦਿਨ ਪ੍ਰਚਾਰ ਕੀਤਾ ਗਿਆ। ਉਧਰ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਰਾਣਾ ਗੁਰਜੀਤ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ, ਪ੍ਰਗਟ ਸਿੰਘ, ਉਹਨਾਂ ਨੇ ਵੀ ਪੱਕੇ ਡੇਰੇ ਜਿਹੜੇ ਨੇ ਉਹ ਲੁਧਿਆਣਾ ਪੱਛਮੀ ਵਿੱਚ ਲਗਾ ਲਏ ਨੇ। ਯਾਨੀ ਕਿ ਇਹ ਤਿੰਨਾਂ ਪਾਰਟੀਆਂ ਵਾਸਤੇ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ। ਲੇਕਿਨ ਪਲੜਾ ਇਹਨਾਂ ਦਿਨਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦਾ ਭਾਰੀ ਦਿਖ ਰਿਹਾ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਨੂੰ ਇਸ ਹਲਕੇ ਦਾ ਤਜਰਬਾ ਹੈ, ਐਕਸਪੀਰੀਅੰਸ ਹੈ, ਉਹਨਾਂ ਨੂੰ ਹਰੇਕ ਗਲੀ ਦਾ ਪਤਾ ਹੈ, ਹਰੇਕ ਲੋਕ ਦਾ, ਹਰੇਕ ਵੋਟਰ ਦਾ ਪਤਾ ਹੈ ਕਿ ਕਿਹੜੀ ਵੋਟ ਕਿੱਥੇ ਪੈਣੀ ਹੈ, ਕਿਵੇਂ ਪੈਣੀ ਹੈ, ਉਸ ਨੂੰ ਕਿਵੇਂ ਕਨਵਿੰਸ ਕਰਨਾ ਹੈ। ਇਸ ਕਰਕੇ ਸੂਤਰ ਦੱਸਦੇ ਨੇ ਕਿ ਇਹ ਜੇਕਰ ਭਾਰਤ ਭੂਸ਼ਣ ਅਤੇ ਸੰਜੀਵ ਅਰੋੜਾ ਦੇ ਵਿਚਕਾਰ ਮੁਕਾਬਲਾ ਹੁੰਦਾ ਹੈ ਤੇ 19-21 ਦਾ ਫਰਕ ਰਹੇਗਾ। ਹਜ਼ਾਰਾਂ ਦੇ ਫਰਕ ਦੇ ਨਾਲ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਜਿੱਤੇਗੀ, ਨਾ ਕਾਂਗਰਸ ਪਾਰਟੀ ਅਤੇ ਨਾ ਹੀ ਆਮ ਆਦਮੀ ਪਾਰਟੀ। ਹਾਲਾਂਕਿ ਅਸੀਂ ਸਾਈਡ ਤੇ ਕਰਨੇ ਆ ਸ਼੍ਰੋਮਣੀ ਅਕਾਲੀ ਦਲ ਨੂੰ, ਲੇਕਿਨ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਕਾਂਟੇ ਦੀ ਟੱਕਰ ਹੋਵੇਗੀ। ਸੌਵਾਂ ਦੇ ਹਿਸਾਬ ਦੇ ਨਾਲ ਜਿੱਤ ਹਾਰ ਦਾ ਇਹ ਮੁਕਾਬਲਾ ਬੜੇ ਵੱਡੇ ਪੱਧਰ ਤੇ ਹੋਵੇਗਾ। ਧੰਨਵਾਦ।